ਦੋਸਤੋ, ਦਿਨ ਵੀਹ ਦਸੰਬਰ ਸਾਲ ਉੱਨੀ ਸੌ ਅਠੱਤਰ ਨੂੰ ਭਾਰਤ ਵਿੱਚ ਕਲਕੱਤੇ ਤੋਂ ਦਿੱਲੀ ਜਾਣ ਵਾਲੀ ਇੱਕ ਫਲਾਈਟ ਆਈ ਸੀ ਚਾਰ ਸੌ ਦਸ ਨੇ ਜਦੋਂ ਕਲਕੱਤੇ ਤੋਂ ਉਡਾਣ ਭਰੀ ਤਾਂ ਉਸ ਵਿੱਚ ਸਵਾਰ ਇੱਕ ਸੌ ਛੱਬੀ ਯਾਤਰੀਆਂ ਦੇ ਕੋਈ ਚਿੱਤ ਚੇਤੇ ਵੀ ਨਹੀਂ ਸੀ ਕਿ ਅੱਜ ਦਾ ਦਿਨ ਉਹਨਾਂ ਲਈ ਬੜਾ ਹੀ ਮੰਦਭਾਗਾ ਰਹਿਣ ਵਾਲਾ ਹੈ ਤੇ ਇਹ ਦਿਨ ਉਹ ਸਾਰੀ ਜ਼ਿੰਦਗੀ ਕਦੇ ਵੀ ਭੁੱਲ ਨਹੀਂ ਸਕਣਗੇ। ਇਹ ਹਵਾਈ ਜਹਾਜ਼ ਜਦੋਂ ਕਲਕੱਤੇ ਤੋਂ ਉੱਡ ਕੇ ਦਿੱਲੀ ਦੇ ਪਾਲਮ ਹਵਾਈ ਅੱਡੇ ਉੱਤੇ ਉਤਰਨ ਦੀ ਤਿਆਰੀ ਸ਼ੁਰੂ ਕਰਦਾ ਤਾਂ ਇੰਨੇ ਨੂੰ ਜਹਾਜ਼ ਵਿੱਚ ਚੀਕ ਚਿਹਾੜਾ ਮੱਚ ਜਾਂਦਾ। ਇੱਕ ਸਤਾਈ ਅਠਾਈ ਸਾਲਾਂ ਦਾ ਨੌਜਵਾਨ ਹੱਥ ਵਿੱਚ ਪਿਸਤੌਲ ਲਹਿਰਾਉਂਦਿਆਂ ਹੋਇਆਂ ਜਹਾਜ਼ ਦੇ ਅਗਵਾ ਹੋਣ ਦਾ ਐਲਾਨ ਕਰ ਦਿੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਉਹ ਕਿੱਸਾ ਸਾਂਝਾ ਕਰ ਰਹੇ ਹਾਂ ਜਦੋਂ ਇੰਦਰਾ ਗਾਂਧੀ ਨੂੰ ਛੁਡਵਾਉਣ ਲਈ ਕਾਂਗਰਸੀਆਂ ਨੇ ਭਾਰਤ ਦਾ ਹਵਾਈ ਜਹਾਜ਼ ਹੀ ਅਗਵਾ ਕਰ ਲਿਆ ਸੀ। ਕੀ ਸੀ ਇਹ ਪੂਰਾ ਮਾਮਲਾ? ਕੌਣ ਸਨ ਉਹ ਕਾਂਗਰਸੀ ਵਰਕਰ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਜੇਲ੍ਹ ਚੋਂ ਛੁਡਵਾਉਣ ਲਈ ਹਵਾਈ ਜਹਾਜ਼ ਤੱਕ ਅਗਵਾ ਕਰ ਲਿਆ? ਸਾਰਾ ਕੁਝ ਜਾਣਾਂਗੇ ਅੱਜ ਦੇ ਇਸ ਐਪੀਸੋਡ ਵਿੱਚ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਮਾਮਲਾ ਇੱਕ ਬੜੀ ਹੀ ਵੱਖਰੀ ਕਿਸਮ ਦਾ ਸੀ। ਦੁਨੀਆ ਤੇ ਅਜਿਹਾ ਪਹਿਲੀ ਵਾਰ ਹੋਇਆ। ਅੱਤਵਾਦੀ ਗਰੁੱਪ ਤਾਂ ਆਪਣੇ ਸਾਥੀਆਂ ਨੂੰ ਛੁਡਵਾਉਣ ਜਾਂ ਫਿਰ ਆਪਣੀਆਂ ਮੰਗਾਂ ਮਨਵਾਉਣ ਲਈ ਹਵਾਈ ਜਹਾਜ਼ ਅਗਵਾ ਕਰਦੇ ਆਏ ਸਨ, ਪਰ ਇੱਕ ਐਡੀ ਵੱਡੀ ਰਾਜ ਕਰਨ ਵਾਲੀ ਪਾਰਟੀ ਦੀ ਮੁਖੀ ਅਤੇ ਸਾਬਕਾ ਭਾਰਤ ਦੀ ਪ੍ਰਧਾਨ ਮੰਤਰੀ ਨੂੰ ਛੁਡਾਉਣ ਲਈ ਉਸ ਦੇ ਵਰਕਰਾਂ ਵੱਲੋਂ ਜਹਾਜ਼ ਅਗਵਾ ਕਰਨਾ, ਇਹ ਮਾਮਲਾ ਪਹਿਲੀ ਵਾਰ ਸਾਹਮਣੇ ਆਇਆ ਸੀ। ਹੁੰਦਾ ਕੀ ਹੈ ਕਿ ਜਦੋਂ ਕਲਕੱਤੇ ਤੋਂ ਦਿੱਲੀ ਜਾਣ ਵਾਲੀ ਇੱਕ ਫਲਾਈਟ ਦਿੱਲੀ ਦੇ ਪਾਲਮ ਹਵਾਈ ਅੱਡੇ ਉੱਤੇ ਉਤਰਨ ਦੀਆਂ ਤਿਆਰੀਆਂ ਕਰ ਰਹੀ ਹੁੰਦੀ ਹੈ ਤਾਂ ਯਾਤਰੀਆਂ ਵਿੱਚ ਬੈਠਾ ਇੱਕ ਸਤਾਈ ਅਠਾਈ ਸਾਲ ਦਾ ਸ਼ਖਸ ਇੱਕ ਪਿਸਤੌਲ ਲਹਿਰਾਉਂਦੇ ਹੋਏ ਇਹ ਐਲਾਨ ਕਰਦਾ ਹੈ ਕਿ ਜਹਾਜ਼ ਨੂੰ ਅਸੀਂ ਅਗਵਾ ਕਰ ਲਿਆ ਹੈ। ਇੰਨੀ ਹੀ ਉਮਰ ਦਾ ਇੱਕ ਹੋਰ ਸ਼ਖਸ ਇੱਕ ਬੰਬਨੁਮਾ ਚੀਜ਼ ਨੂੰ ਲੈ ਕੇ ਅੱਗੇ ਪਿੱਛੇ ਤੁਰਨ ਲੱਗਦਾ ਤੇ ਸਵਾਰੀਆਂ ਨੂੰ ਚੁੱਪ ਕਰਕੇ ਆਪਣੀਆਂ ਸੀਟਾਂ ਉੱਤੇ ਬੈਠਣ ਦਾ ਹੁਕਮ ਦਿੰਦਾ ਹੈ। ਇਸ ਮਾਮਲੇ ਨੂੰ ਅੱਗੇ ਤੋਰਨ ਤੋਂ ਪਹਿਲਾਂ ਜੇਕਰ ਥੋੜ੍ਹਾ ਜਿਹਾ ਉਸ ਵਕਤ ਦੀ ਭਾਰਤ ਦੀ ਚੱਲ ਰਹੀ ਰਾਜਨੀਤੀ ਉੱਤੇ ਝਾਤ ਮਾਰੀਏ ਤਾਂ ਸੱਤਰਵੇਂ ਦਹਾਕੇ ਦੌਰਾਨ ਵਿਵਾਦਾਂ ਵਿੱਚ ਘਿਰੀ ਉਸ ਵਕਤ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਐਮਰਜੈਂਸੀ ਦਾ ਐਲਾਨ ਕਰਦਿਆਂ ਦੇਸ਼ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ ਸੀ। ਇਹ ਐਮਰਜੈਂਸੀ ਇੱਕੀ ਮਹੀਨਿਆਂ ਤੱਕ ਜਾਰੀ ਰਹੀ, ਜਿਸ ਦੌਰਾਨ ਇੰਦਰਾ ਗਾਂਧੀ ਨੇ ਬਹੁਤ ਵੱਡੇ ਪੱਧਰ ਤੇ ਦਮਨਕਾਰੀ ਨੀਤੀ ਅਪਣਾਈ ਤੇ ਲੋਕਤੰਤਰ ਦੀਆਂ ਧੱਜੀਆਂ ਉਡਾ ਦਿੱਤੀਆਂ। ਉਸ ਵੱਲੋਂ ਆਪਣੇ ਸਾਰੇ ਵਿਰੋਧੀਆਂ ਨੂੰ ਗ੍ਰਿਫਤਾਰ ਕਰਵਾ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ। ਅਖਬਾਰਾਂ, ਪ੍ਰੈਸ ਉੱਤੇ ਵੀ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾ ਦਿੱਤੀਆਂ ਗਈਆਂ। ਆਮ ਲੋਕਾਂ ਦੀ ਆਵਾਜ਼ ਬੁਰੀ ਤਰ੍ਹਾਂ ਦੱਬ ਕੇ ਰਹਿ ਗਈ ਸੀ। ਪੂਰੇ ਦੇਸ਼ ਵਿੱਚ ਇੰਦਰਾ ਗਾਂਧੀ ਦੇ ਖਿਲਾਫ ਵੱਡੇ ਪ੍ਰਦਰਸ਼ਨ ਹੋ ਰਹੇ ਸਨ, ਪਰ ਇਹਨਾਂ ਪ੍ਰਦਰਸ਼ਨਾਂ ਨੂੰ ਵੀ ਸਖਤੀ ਦੇ ਨਾਲ ਦਬਾ ਦਿੱਤਾ ਗਿਆ। ਇਸ ਤੋਂ ਦੋ ਸਾਲ ਬਾਅਦ ਗਾਂਧੀ ਵੱਲੋਂ ਲੋਕ ਸਭਾ ਭੰਗ ਕਰਦੇ ਹੋਏ ਲੋਕ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਜਾਂਦਾ। ਉਸ ਵੱਲੋਂ ਸਾਰੇ ਗ੍ਰਿਫਤਾਰ ਕੀਤੇ ਆਪਣੇ ਸਿਆਸੀ ਵਿਰੋਧੀ ਰਿਹਾ ਕਰ ਦਿੱਤੇ ਜਾਂਦੇ ਹਨ।
ਪਰ ਇਹਨਾਂ ਲੋਕ ਸਭਾ ਚੋਣਾਂ ਵਿੱਚ ਇੰਦਰਾ ਗਾਂਧੀ ਨੂੰ ਐਮਰਜੈਂਸੀ ਦੀ ਕੀਮਤ ਅਦਾ ਕਰਨੀ ਪਈ। ਕਾਂਗਰਸ ਪਾਰਟੀ ਬੁਰੀ ਤਰ੍ਹਾਂ ਵੋਟਾਂ ਵਿੱਚ ਹਾਰ ਗਈ। ਇੱਥੋਂ ਤੱਕ ਕਿ ਖੁਦ ਇੰਦਰਾ ਗਾਂਧੀ ਅਤੇ ਉਸ ਦਾ ਪੁੱਤਰ ਸੰਜੇ ਗਾਂਧੀ ਵੀ ਚੋਣਾਂ ਹਾਰ ਗਏ ਸਨ। ਦੂਜੇ ਪਾਸੇ ਜਨਤਾ ਦਲ ਨੂੰ ਵੱਡਾ ਬਹੁਮਤ ਮਿਲਿਆ। ਦੇਸ਼ ਵਿੱਚ ਪਹਿਲੀ ਵਾਰ ਕੋਈ ਗੈਰ ਕਾਂਗਰਸੀ ਜਨਤਾ ਪਾਰਟੀ ਦੀ ਸਰਕਾਰ ਬਣੀ ਸੀ, ਜਿਸ ਦਾ ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਨੂੰ ਬਣਾਇਆ ਗਿਆ। ਮੁਰਾਰਜੀ ਦੇਸਾਈ ਦੀ ਸਰਕਾਰ ਨੇ ਇੰਦਰਾ ਗਾਂਧੀ ਉੱਤੇ ਕਈ ਤਰ੍ਹਾਂ ਦੇ ਦੋਸ਼ ਲਗਾਉਂਦਿਆਂ ਉੱਨੀ ਦਸੰਬਰ ਉੱਨੀ ਸੌ ਅਠੱਤਰ ਨੂੰ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਤਿਹਾੜ ਜੇਲ੍ਹ ਵਿੱਚ ਭੇਜ ਦਿੱਤਾ। ਅਸਲ ਵਿੱਚ ਐਮਰਜੈਂਸੀ ਕਾਰਨ ਪੂਰੇ ਦੇਸ਼ ਦੇ ਲੋਕਾਂ ਅਤੇ ਵਿਰੋਧੀ ਲੀਡਰਾਂ ਵਿੱਚ ਗੁੱਸੇ ਦੀ ਲਹਿਰ ਸੀ ਤੇ ਸਾਰੇ ਹੀ ਇੰਦਰਾ ਨੂੰ ਸਬਕ ਸਿਖਾਉਣਾ ਚਾਹੁੰਦੇ ਸਨ। ਜਦੋਂ ਇੰਦਰਾ ਗਾਂਧੀ ਨੂੰ ਤਿਹਾੜ ਜੇਲ੍ਹ ਵਿੱਚ ਕੈਦ ਕੀਤਾ ਗਿਆ ਤਾਂ ਉਸ ਦੇ ਵਿਰੋਧ ਵਿੱਚ ਕਾਂਗਰਸ ਵੀ ਭੜਕ ਉੱਠੀ। ਕਾਂਗਰਸ ਵੱਲੋਂ ਪੂਰੇ ਦੇਸ਼ ਵਿੱਚ ਥਾਂ-ਥਾਂ ਜਨਤਾ ਪਾਰਟੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਗਏ। ਇੰਦਰਾ ਗਾਂਧੀ ਦੀ ਗ੍ਰਿਫਤਾਰੀ ਤੋਂ ਬਾਅਦ ਅਗਲੇ ਹੀ ਦਿਨ ਉਸ ਦੇ ਦੋ ਸਮਰਥਕ, ਜਿਨ੍ਹਾਂ ਨੇ ਬਾਅਦ ਵਿੱਚ ਆਪਣੇ ਆਪ ਨੂੰ ਯੂਥ ਕਾਂਗਰਸ ਨਾਲ ਸੰਬੰਧਿਤ ਦੱਸਿਆ ਸੀ, ਉਹ ਦੋਵੇਂ ਕਲਕੱਤੇ ਤੋਂ ਦਿੱਲੀ ਜਾਣ ਵਾਲੀ ਫਲਾਈਟ ਵਿੱਚ ਸਵਾਰ ਹੁੰਦੇ ਹਨ ਤੇ ਮੌਕਾ ਮਿਲਦਿਆਂ ਹੀ ਇਹਨਾਂ ਦੋਹਾਂ ਕਾਂਗਰਸੀ ਸਮਰਥਕਾਂ ਵੱਲੋਂ ਜਹਾਜ਼ ਨੂੰ ਅਗਵਾ ਕਰ ਲਿਆ ਜਾਂਦਾ। ਦੋਹਾਂ ਦੇ ਨਾਮ ਦਵਿੰਦਰ ਪਾਂਡੇ ਅਤੇ ਭੋਲਾਨਾਥ ਪਾਂਡੇ ਸਨ, ਜਿਨ੍ਹਾਂ ਨੇ ਬੱਚਿਆਂ ਦੇ ਖੇਡਣ ਵਾਲੇ ਖਿਡੌਣੇ ਪਿਸਤੌਲਾਂ ਨਾਲ ਹੀ ਇਸ ਜਹਾਜ਼ ਨੂੰ ਹਾਈਜੈਕ ਕਰ ਲਿਆ ਸੀ। ਅਗਵਾਕਾਰਾਂ ਨੇ ਪਾਇਲਟ ਨੂੰ ਜਹਾਜ਼ ਪਹਿਲਾਂ ਨੇਪਾਲ ਤੇ ਬਾਅਦ ਵਿੱਚ ਬੰਗਲਾਦੇਸ਼ ਲਿਜਾਣ ਦਾ ਜ਼ੋਰ ਪਾਇਆ, ਪਰ ਪਾਇਲਟ ਵੱਲੋਂ ਅੱਗੋਂ ਜਹਾਜ਼ ਦਾ ਤੇਲ ਘੱਟ ਹੋਣ ਦਾ ਬਹਾਨਾ ਬਣਾਇਆ ਗਿਆ। ਬਾਅਦ ਵਿੱਚ ਹਾਈਜੈਕਰਾਂ ਦੇ ਕਹਿਣ ਤੇ ਜਹਾਜ਼ ਨੂੰ ਉੱਤਰ ਪ੍ਰਦੇਸ਼ ਦੇ ਵਾਰਾਣਸੀ ਹਵਾਈ ਅੱਡੇ ਉੱਤੇ ਉਤਾਰਿਆ ਗਿਆ। ਵਾਰਾਣਸੀ ਵਿੱਚ ਜਹਾਜ਼ ਉਤਰਦਿਆਂ ਸਾਰ ਹੀ ਅਗਵਾਕਾਰਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਵੱਲੋਂ ਯਾਤਰੀਆਂ ਨੂੰ ਸਹੀ ਸਲਾਮਤ ਛੱਡਣ ਦੇ ਬਦਲੇ ਇੰਦਰਾ ਗਾਂਧੀ ਨੂੰ ਤੁਰੰਤ ਰਿਹਾਅ ਕਰਨ, ਇੰਦਰਾ ਗਾਂਧੀ ਅਤੇ ਸੰਜੇ ਗਾਂਧੀ ਉੱਤੇ ਦਰਜ ਕੀਤੇ ਸਾਰੇ ਮਾਮਲੇ ਰੱਦ ਕਰਨ ਅਤੇ ਜਨਤਾ ਪਾਰਟੀ ਦੀ ਸਰਕਾਰ ਦੇ ਅਸਤੀਫੇ ਦੀਆਂ ਤਿੰਨ ਮੁੱਖ ਮੰਗਾਂ ਪ੍ਰਸ਼ਾਸਨ ਅੱਗੇ ਰੱਖੀਆਂ ਗਈਆਂ। ਇੱਦਾਂ ਕਰਦੇ ਕਰਦੇ ਅਗਲਾ ਦਿਨ ਚੜ੍ਹ ਚੁੱਕਾ ਸੀ। ਦੂਜੇ ਦਿਨ ਵੀ ਸਰਕਾਰ ਅਤੇ ਅਗਵਾਕਾਰ ਆਪਸ ਵਿੱਚ ਗੱਲਬਾਤ ਕਰਦੇ ਰਹੇ, ਪਰ ਗੱਲਬਾਤ ਕਿਸੇ ਵੀ ਨਤੀਜੇ ਤੱਕ ਨਾ ਪਹੁੰਚ ਸਕੀ। ਇਸੇ ਦੌਰਾਨ ਜਹਾਜ਼ ਵਿੱਚ ਸਹਿਮੇ ਬੈਠੇ ਯਾਤਰੀਆਂ ਨੇ ਪਿਛਲੇ ਕਈ ਘੰਟਿਆਂ ਤੋਂ ਖੜ੍ਹੇ ਜਹਾਜ਼ ਵਿੱਚ ਹਵਾ ਦਾ ਦਬਾਅ ਘਟਣ ਕਾਰਨ ਸਾਹ ਲੈਣ ਵਿੱਚ ਤਕਲੀਫ ਆਉਣ ਦੀ ਗੱਲ ਕਹੀ। ਅਗਵਾਕਾਰਾਂ ਵੱਲੋਂ ਯਾਤਰੀਆਂ ਨੂੰ ਜਹਾਜ਼ ਦਾ ਪਿਛਲਾ ਦਰਵਾਜ਼ਾ ਖੋਲ੍ਹਣ ਦੀ ਆਗਿਆ ਦਿੱਤੀ ਗਈ, ਪਰ ਇਸੇ ਦੌਰਾਨ ਪਿਛਲੇ ਦਰਵਾਜ਼ੇ ਦੇ ਨਾਲ ਇੱਕ ਨਿਕਾਸੀ ਸਲਾਈਡ ਦਰਵਾਜ਼ਾ ਵੀ ਖੁੱਲ੍ਹ ਜਾਂਦਾ ਹੈ, ਜਿਸ ਰਾਹੀਂ ਬਹੁਤ ਸਾਰੇ ਯਾਤਰੀ ਜਹਾਜ਼ ਵਿੱਚੋਂ ਛਾਲਾਂ ਮਾਰ-ਮਾਰ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਜਾਂਦੇ ਤੇ ਇੱਕਦਮ ਹੀ ਜਹਾਜ਼ ਵਿੱਚ ਹਫੜਾ ਤਫੜੀ ਮੱਚ ਜਾਂਦੀ ਹੈ, ਜਿਸ ਤੋਂ ਘਬਰਾ ਕੇ ਦੋਹਾਂ ਅਗਵਾਕਾਰਾਂ ਵੱਲੋਂ ਆਤਮ ਸਮਰਪਣ ਕਰ ਦਿੱਤਾ ਜਾਂਦਾ। ਸਾਰੇ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਤੇ ਉਹਨਾਂ ਦੋਹਾਂ ਅਗਵਾਕਾਰਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ।
ਸ਼ੁਰੂਆਤੀ ਦੌਰ ਵਿੱਚ ਤਾਂ ਪੂਰੀ ਕਾਂਗਰਸ ਪਾਰਟੀ ਉਹਨਾਂ ਦੋਹਾਂ ਅਗਵਾਕਾਰਾਂ ਨੂੰ ਕਾਂਗਰਸੀ ਮੰਨਣ ਤੋਂ ਇਨਕਾਰ ਕਰਦੀ ਰਹੀ, ਪਰ ਜਦੋਂ ਸਾਲ ਉੱਨੀ ਸੌ ਅੱਸੀ ਦੇ ਵਿੱਚ ਦੁਬਾਰਾ ਭਾਰਤ ਵਿੱਚ ਕਾਂਗਰਸ ਦੀ ਸਰਕਾਰ ਬਣੀ ਤਾਂ ਉਹਨਾਂ ਦੋਹਾਂ ਹਾਈਜੈਕਰਾਂ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਗਿਆ। ਇੰਦਰਾ ਗਾਂਧੀ ਵੱਲੋਂ ਦੋਹਾਂ ਅਗਵਾਕਾਰ ਦਵਿੰਦਰ ਪਾਂਡੇ ਅਤੇ ਭੋਲਾਨਾਥ ਪਾਂਡੇ ਉੱਤੇ ਦਰਜ ਕੀਤੇ ਸਾਰੇ ਕੇਸ ਰੱਦ ਕਰ ਦਿੱਤੇ ਗਏ। ਇਸ ਤੋਂ ਬਾਅਦ ਕਾਂਗਰਸ ਵੱਲੋਂ ਅਗਲੀਆਂ ਵਿਧਾਨ ਸਭਾ ਚੋਣਾਂ ਵਿੱਚ ਦੋਹਾਂ ਨੂੰ ਟਿਕਟਾਂ ਵੀ ਦਿੱਤੀਆਂ ਗਈਆਂ ਤੇ ਦੋਵੇਂ ਜਿੱਤ ਕੇ ਵਿਧਾਇਕ ਬਣ ਗਏ। ਭੋਲਾਨਾਥ ਪਾਂਡੇ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਪਚਾਸੀ ਤੱਕ ਅਤੇ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਉੱਨੀ ਸੌ ਇਕਾਨਵੇਂ ਤੱਕ ਐਮ ਐਲ ਏ ਰਿਹਾ, ਜਦਕਿ ਦੂਜਾ ਦਵਿੰਦਰ ਪਾਂਡੇ ਵੀ ਦੋ ਵਾਰ ਵਿਧਾਇਕ ਬਣਿਆ। ਇਸ ਤੋਂ ਇਲਾਵਾ ਦੋਵੇਂ ਅਗਵਾਕਾਰ ਵੱਖ-ਵੱਖ ਸਮੇਂ ਕਾਂਗਰਸ ਪਾਰਟੀ ਦੇ ਵਿੱਚ ਵੱਡੇ-ਵੱਡੇ ਅਹੁਦਿਆਂ ਉੱਤੇ ਕਾਬਜ਼ ਰਹੇ। ਭਾਰਤ ਵਿੱਚ ਇਹ ਪਹਿਲਾ ਮਾਮਲਾ ਸੀ ਜਦੋਂ ਕਿਸੇ ਅਗਵਾਕਾਰਾਂ ਨੂੰ ਜੇਲ੍ਹ ਵਿੱਚ ਸੁੱਟ ਕੇ ਸਜ਼ਾ ਦੇਣ ਦੀ ਬਜਾਏ ਰਾਜ ਭਾਗ ਅਤੇ ਸੱਤਾ ਦਾ ਸੁੱਖ ਪ੍ਰਾਪਤ ਹੋਇਆ। ਸੋ ਦੋਸਤੋ, ਇਹ ਸੀ ਪੂਰਾ ਮਾਮਲਾ ਜਦੋਂ ਇੰਦਰਾ ਗਾਂਧੀ ਨੂੰ ਜੇਲ੍ਹ ਵਿੱਚੋਂ ਛੁਡਵਾਉਣ ਲਈ ਦੋ ਕਾਂਗਰਸੀਆਂ ਨੇ ਹਵਾਈ ਜਹਾਜ਼ ਹੀ ਅਗਵਾ ਕਰ ਲਿਆ ਸੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।